ਮਾਨ ਸਾਹਿਬ ਦੇ ਕੇਵਲ ਟਵੀਟਾਂ ਰਾਹੀਂ ਦਰਸ਼ਨ ਹੋਏ ਜਿੱਥੇ ਉਹਨਾਂ ਨੇ ਆ ਟਵੀਟ ਇੱਕ ਪਾਈ ਆ ਜਿੱਥੇ ਉਹ ਕਲੇਮ ਕਰ ਰਹੇ ਆ ਕਿ ਅਜਨਾਮੀ ਕੰਪਨੀ BMW ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾ ਨਾਲ ਮੁਲਾਕਾਤ ਹੋਈ ਤੇ ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਵਿਸਤਾਰ ਸਹਿ ਚਰਚਾ ਹੋਈ ਪੰਜਾਬ ਦੇ ਮੰਡੀ ਗੁਵਿੰਦਗੜ੍ਹ ਵਿਖੇ BMW ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ ਜਿੱਥੇ ਸੈਂਕੜੇ ਕਰੋੜਾਂ ਦਾ ਨਿਵੇਸ਼ ਹੋਵੇਗਾ ਤੇ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ ਪੰਜਾਬ ਦੇ ਨਿਵੇਸ਼ ਪੱਖੀ ਨੀਤੀਆਂ ਦਾ ਦੀ ਇਨਰ ਨੂੰੇ ਸ਼ਲਾਗਾ ਕੀਤੀ ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਲਗਾਤਾਰ ਵੱਧ ਰਹੇ ਹਾਂ ਆ ਟਵੀਟ ਹੈ ਜੀ ਬੇਸੇ ਤਾਂ ਸੀਗਾ ਕਿ ਸ਼ਾਇਦ ਰੂਪਰੂ ਦਰਸ਼ਨ ਹੋ ਜਾਣ ਸ਼ਾਇਦ ਬੋਲ ਕੇ ਦੱਸ ਦਨ ਮਗਰ ਆ ਫੇਰ BMW ਵਾਲਾ ਝੂਠ ਸਾਹਮਣੇ ਆਇਆ ਤੁਹਾਨੂੰ ਯਾਦ ਹੋਣਾ ਜਦ ਜਰਮਨੀ ਗਏ ਸੀ ਜਦੋਂ ਵੱਧ ਖਾਦੀ ਪੀਤੀ ਗਈ ਮੁੜ ਕੇ ਜਹਾਜ਼ ਨਹੀਂ ਚੜ ਸਕੇ ਉਸ ਵੇਲੇ ਵੀ ਇਹਨਾਂ ਨੇ ਇੱਕ ਉਹ ਬਿਆਨ ਜਾਰੀ ਕੀਤਾ ਸੀਗਾ ਜਿੱਚ ਇਹਨਾਂ ਨੇ ਕਿਹਾ ਸੀਗਾ ਕਿ ਆ ਉਹ ਮੈਂ ਪੁਰਾਣੇ ਸਾਂਝੇ ਕਰ ਰਿਹਾ ਜਿਦੇ ਚ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ ਕੀ ਕੋਸ਼ਿਸ਼ ਰੰਗ ਲਾਈ ਪੰਜਾਬ ਮੇ ਆਟੋ ਪਾਰਟਸ ਕੀ ਯੂਨਿਟ ਲਗਾਏਗੀ ਬੀ ਐਮ ਡਬਲਿਊ ਨੋ ਜਰਮਨ ਲਕਜਰੀ ਕਾਰ ਮੇਕਰ ਬੀ ਐਮ ਡਬਲਿਊ ਇਸ ਨੋਟ ਸੈਟਿੰਗ ਅਪ ਐਨੀ ਪਲਾਂਟ ਇਨ ਪੰਜਾਬ ਫਿਰ ਬੀ ਐਮ ਡਬਲਿਊ ਨੇ ਇਹਦੇ ਬਾਰੇ ਇਸ ਕਲੈਰੀਫਿਕੇਸ਼ਨ ਦੇ ਦਿੱਤੀ ਔਰ ਫਿਰ ਉਹ ਕਾਫੀ ਚਰਚਾ ਦਾ ਵਿਸ਼ਾ ਬਣਾ ਫਿਰ BMW ਨੇ ਇੱਕ ਹੋਰ ਕਲੈਰੀਫਿਕੇਸ਼ਨ ਦਿੱਤੀ No plans plans for Punjab plant BMW contradicts Bhagwant Mann's claim ਉਹ ਗੱਲ ਝੂਠੀ ਸਾਬਤ ਹੋਈ ਅੱਜ ਮੈਂ ਤਾਂ ਥੋੜੇ ਲਾਈਵ ਹੋਇਆ ਕਿ ਪਤਾ ਨਹੀਂ ਇਹ ਹਲੇ ਤੱਕ ਸ਼ਰਾਬ ਦਾ ਜਾਂ ਸਰੂਰਚੀ ਨੇ ਹਲੇ ਤੱਕ ਉਹਦਾ ਅਸਰ ਨਹੀਂ ਉਤਰਿਆ ਪਹਿਲਾਂ ਵੀ ਐਸਾ ਹੀ ਉਹ ਸਰਕਾਰੀਅਨ ਤੇ ਕਾਨਵੈਂਟੇਰੀਅਨ ਦਾ ਉਹ ਭਾਸ਼ਣ ਸੁਣਿਆ ਸੀਗਾ ਇੱਕ ਚੈਨਲ 'ਚ ਔਰ ਉਸ ਤੋਂ ਬਾਅਦ ਨਿੱਜੀ ਜਹਾਜ਼ 'ਚ ਲੱਖਾਂ ਰੁਪਈਆ ਖਰਚ ਕਰਕੇ ਜਿਹਦਾ ਸ਼ਾਇਦ 4 ਲੱਖ ਰੁਪਈਆ ਇੱਕ ਘੰਟੇ ਦਾ ਖਰਚ ਆਉਂਦਾ ਉਹ ਜਹਾਜ਼ ਨੂੰ ਲੈ ਕੇ ਪਹਿਲਾਂ ਪੰਜਾਬ ਤੋਂ ਦਿੱਲੀ ਗਏ ਦਿੱਲੀ ਤੋਂ ਫਿਰ ਪੰਜਾਬ ਆਏ ਫਿਰ ਡਿੱਗ ਗਏ ਔਰ ਫਿਰ ਵਾਪਸ ਦਿੱਲੀ ਉਹਨਾਂ ਨੂੰ ਲਾਜਲੀ ਲਿਆਉਣਾ ਲਿਜਾਣਾ ਪਿਆ ਮਗਰ ਮੈਂ ਆ ਇਹਨਾਂ ਦੀ ਇੱਕ ਜਿਹੜੀ ਝੂਠ ਸਾਮਣੇ ਲਿਆ ਰਿਹਾ ਕਿ ਇਹ ਪਲਾਂਟ ਮਾਡਰਨ ਆਟੋਮੋਟਿਵਸ ਇਹਦਾ ਜੇ ਤੁਸੀਂ ਗੂਗਲ ਕਰੋ ਨਾ ਜੀ ਇਹ ਬੜਾ ਸਾਫ਼ ਨਿਕਲ ਕੇ ਆਉਂਦਾ ਕਿ ਇਹ ਪਲਾਂਟ ਨੂੰ ਲੱਗੇ ਨੂੰ ਕੋਈ 15 ਸਾਲ ਤੋਂ ਵੱਧ ਹੋ ਗਏ ਆ ਆਬਾਊਟ ਮਾਡਰਨ ਆਟੋਮੋਟਿਵਸ ਜੇ ਤੁਸੀਂ ਪੜੋਗੇ ਆਲਰੇਡੀ ਉੱਥੇ 1300 ਬੰਦਾ ਕੰਮ ਕਰ ਰਿਹਾ ਇਹ ਕਹਿੰਦੇ ਹਜ਼ਾਰਾਂ ਨੂੰ ਨੌਕਰੀ ਮਿਲੂਗੀ ਆਪਦੀ ਟਵੀਟ 'ਚ ਇਹ ਕਹਿ ਰਹੇ ਮੈਂ ਪੁੱਛਣਾ ਚਾਹੂੰਗਾ 1300 ਤੱਕ ਅੱਗੇ ਕੰਮ ਕਰ ਰਿਹਾ ਕਿੰਨੇ ਹਜ਼ਾਰ ਨੂੰ ਹੋਰ ਦੇ ਦੇਣਗੇ ਇਹ ਨੌਕਰੀ ਫੇਰ ਝੂਠ ਬੋਲਣ ਦਾ ਠੇਕਾ ਚੁੱਕ ਲਿਆ ਔਰ ਆਲਰੇਡੀ ਮੈਂ ਇਸ ਦੇ ਮਾਲਕ ਨੂੰ ਅਦਿੱਤਿਆ ਗੋਇਲ ਸਾਹਿਬ ਦੀ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਸਹਿਬਾਨ ਨੇ ਮੈਂ ਉਹਨਾਂ ਦੀ ਸ਼ਲਾਘਾ ਕਰਦਾ ਦੇ ਆ ਡੂਇੰਗ ਐਨ ਐਗਜ਼ੈਂਪਲਰੀ ਜੌਬ ਆਈ ਵਾਂਟ ਟੂ ਪ੍ਰੇਸ them ਮੈਂ ਔਨ ਰਿਕਾਰਡ ਕਹਿਣਾ ਕਿ ਉਹ ਦੇ ਹੈਵ ਬਰਾਟ ਨੇਮ ਐਂਡ ਫੇਮ ਟੂ ਪੰਜਾਬ ਮਗਰ ਇਹ ਪਲਾਂਟ ਚੱਲਦੇ ਨੂੰ ਹੋ ਕਿੰਨਾ ਸਮਾਂ ਗਿਆ ਜਿਹੜਾ ਪਿਛਲੀਆਂ ਸਰਕਾਰਾਂ ਚ ਲੱਗਿਆ ਉਹਦਾ ਕ੍ਰੈਡਿਟ ਤੁਸੀਂ ਅੱਜ ਲੈਣਾ ਚਾਹੁੰਦੇ ਹੋ ਔਰ ਇਹ ਵੇਖੋ ਆ ਉਹਨਾਂ ਦੀ ਗੂਗਲ ਕਰੋ ਤੇ ਸਾਹਮਣੇ ਆਉਂਦੀ ਆ ਧਿਆਨ ਨਾਲ ਵੇਖੋ BMW ਨੇ ਆਲਰੇਡੀ ਇਹ ਸਪਲਾਈਅਰ ਨੇ ਕੋਈ ਨਵੀਂ ਚੀਜ਼ ਨਹੀਂ ਆ ਇਹ ਗੂਗਲ ਇਹ ਹੁਣ ਕੱਲ ਕਹਿ ਦੇਵਾਂਗੇ ਹੋਂਡਾ ਦਾ ਮੈਂ ਪਲਾਂਟ ਲਾ ਰਿਹਾ ਕਿਉਂਕਿ ਹੋਂਡਾ ਦੀ ਸਪਲਾਈਅਰ ਨੇ ਫਿਰ ਕਹਦੇ ਹੋਗੇ ਨਹੀਂ ਜੀ ਮੈਂ Yamaha ਦਾ ਵੀ ਪਲਾਂਟ ਲਾ ਰਿਹਾ ਕਿਉਂਕਿ Yamaha ਦੇ ਸਪਲਾਈਅਰ ਨੇ ਫਿਰ ਕਹੂੰਗਾ ਕਿ ਮੈਂ TVS ਕੰਪਨੀ ਦਾ ਜਾਂ Hero ਕੰਪਨੀ ਦਾ ਪਲਾਂਟ ਲਾ ਰਿਹਾ ਕਿਉਂਕਿ ਉਹਨਾਂ ਦੇ ਵੀ ਸਪਲਾਈਅਰ ਨੇ ਇਸ ਲਈ ਮੇਰਾ ਕਹਿਣ ਦਾ ਭਾਵ ਹੈ ਕਿ ਸਟਾਪ ਲਾਇੰਗ ਝੂਠ ਬੋਲਣਾ ਬੰਦ ਕਰੋ ਔਰ ਜੇ ਤੁਸੀਂ Google ਕਰੋਗੇ Google ਕਰਦਿਆਂ ਸਾਰ ਤੁਸੀਂ ਵੇਖੋਗੇ ਕਿ ਇਸ ਪਲਾਂਟ ਬਾਰੇ ਸਭ ਕੁਝ ਬੜੇ ਵਿਸਤਾਰ ਨਾਲ ਉੱਥੇ ਆਉਂਦਾ ਆ ਆ ਅੱਜ ਜਿਹੜੇ ਇਹਨਾਂ ਦੇ ਮਾਲਕ ਨੇ ਅਦਿੱਤਿਆ ਗੋਇਲ ਸਾਹਿਬ ਇਹ ਅਬਾਊਟ ਅਸ ਆ ਕਾਗਜ਼ ਹੈ ਇਹਨਾਂ ਦੀ ਫੋਟੋ ਵੀ ਲੱਗੀ ਹੈ ਐਮ ਡੀ ਦਾ ਮੈਸੇਜ ਵੀ ਹੈ ਗੋਇਲ ਸਾਹਿਬ ਦੀ ਫੋਟੋ ਵੀ ਔਰ ਆਹੀ ਫੋਟੋ ਤੁਸੀਂ ਧਿਆਨ ਨਾਲ ਵੇਖੋ ਇੱਥੇ ਵੀ ਉਹੀ ਫੋਟੋ 'ਚ ਆ ਆ ਉਹ ਇਨਸਾਨ ਨੇ ਜੀ ਇੱਥੇ ਆਹ ਨੰਬਰ ਤੇ ਆ ਇੱਥੇ ਆ ਉਹਨਾਂ ਦੇ ਬਾਰੇ ਬੜੇ ਵਿਸਥਾਰ ਪੂਰਵਕ ਤਰੀਕੇ ਨਾਲ ਆਪ ਦੀ ਫੈਕਟਰੀ ਕਦੋਂ ਦੀ ਚੱਲ ਰਹੀ ਹੈ ਕਿਵੇਂ ਚੱਲ ਰਹੀ ਹੈ ਇਹਦੇ 'ਚ ਜ਼ਿਕਰ ਹੁਣ ਮੈਂ ਅਗਲੀ ਗੱਲ ਕਰਾਂ ਕਿ ਜੇ ਤੁਸੀਂ ਧਿਆਨ ਨਾਲ ਇਹਦੇ ਚ ਜਾ ਕੇ ਗੂਗਲ ਕਰੋ ਸਾਰੇ ਪੰਜਾਬੀਆਂ ਨੂੰ ਮੈਂ ਕਹੂੰਗਾ ਯੂ ਮਸਟ ਗੂਗਲ ਇਨਟੂ ਦਿਸ ਥਿੰਗ ਕਿ ਤੁਹਾਡੀ ਇਹ ਗੱਲ ਸਮਝ ਆਵੇ ਕਿ ਇਹ ਪਲਾਂਟ ਕੀ ਮਾਨ ਸਾਹਿਬ ਲਗਾ ਰਿਹਾ ਕਿ ਪਹਿਲਾਂ ਦਾ ਲੱਗਿਆ ਉਹਦੇ ਚ ਤੁਸੀਂ ਇੱਕ ਜਾ ਕੇ ਅ ਇੱਕ ਹੋਰ ਜਗ੍ਹਾ ਤੇ ਗੂਗਲ ਕਰੋ ਤੁਹਾਨੂੰ ਉਹ ਲੋਕੇਸ਼ਨ ਦੱਸਦਾ ਕਿ ਇਹ ਹੈ ਕਿੱਥੇ ਪਲਾਂਟ ਬੜੇ ਕਲੈਰਿਟੀ ਨਾਲ ਉਹ ਦੱਸਦਾ ਪਿੰਡ ਦਾ ਨਾਮ ਤੇ ਆਪ ਦਾ ਐਡਰੈਸ ਆ ਮੈਨੂਫੈਕਚਰਿੰਗ ਇਨ ਛਤਰਪੁਰ ਪੰਜਾਬ ਜੇ ਤੁਸੀਂ ਵੇਖਿਓ ਉਹਦੇ ਚ ਫੋਟੋਸ ਤੇ ਜਾ ਕੇ ਕਲਿੱਕ ਕਰਿਓ ਮੈਂ ਆ ਇਹ ਕਾਈਂਡਲੀ ਖੋਲ ਕੇ ਮੈਨੂੰ ਦਿਓ ਇਹ ਫੋਟੋਸ ਤੇ ਕਲਿੱਕ ਕਰੋਗੇ ਤੇ ਸਾਹਮਣੇ ਆਜੂਗਾ ਕਿ ਪਲਾਂਟ ਦਾ ਬਾਹਰਲਾ ਦਰਵਾਜ਼ਾ ਵੀ ਵਿਖਾਉਂਦੇ ਸੋ ਕੋਈ ਐਕਸਪੈਂਸ਼ਨ ਕਰ ਰਿਹਾ ਹੈ ਮਾਨ ਸਾਹਿਬ ਕੀ ਤੁਸੀਂ ਇੰਨਾ ਝੂਠ ਬੋਲੋਗੇ ਮੈਨੂੰ ਤਾਂ ਤੁਸੀਂ ਮਜਬੂਰ ਕਰ ਦਿੰਨੇ ਹੋ ਕਹਿਣ ਲਈ ਕਿ ਹਾਲੇ ਵੀ ਇਹ ਭਗਵੰਤ ਮਾਨ ਦੀ ਸ਼ਬਦ ਨਹੀਂ ਇਹ ਪੈਗਵੰਤ ਮਾਨ ਦੇ ਸ਼ਬਦ ਨੇ ਵੈਸੇ ਤੁਹਾਡੀ ਵੀਡੀਓ ਜੇ ਮੈਂ ਸ਼ੇਅਰ ਕਰਨ ਲੱਗਾ ਤੇ ਬੜਾ ਹਾਸੇ ਦਾ ਮਾਹੌਲ ਬਣ ਜੂਗਾ ਕਿ ਇੱਕ ਥੋੜੀ ਅੱਜ ਵੀਡੀਓ ਮੈਨੂੰ ਕਿਸੇ ਸੱਜਣ ਨੇ ਭੇਜੀ ਤੇ ਮੈਂ ਤੁਹਾਡੇ ਆ ਸ਼ੇਅਰ ਕਰਨਾ ਚਾਹੁੰਨਾ ਕਿਉਂਕਿ ਮੈਨੂੰ ਤਾਂ ਉਹ ਕੱਲ ਯਾਦ ਆ ਗਈ ਜਦ ਤੁਸੀਂ ਸਕੂਲ ਜਿੱਦ ਆ ਤੁਸੀਂ ਬਾਹਰ ਭੇਜੇ ਸੀ ਆਹ ਟੀਚਰ ਸਾਹਿਬਾਨਾਂ ਨੂੰ ਟ੍ਰੇਨਿੰਗ ਆਸਤੇ ਤੇ ਜਦੋਂ ਟ੍ਰੇਨਿੰਗ ਆਸਤੇ ਭੇਜ ਰਹੇ ਹੋ ਤੁਸੀਂ ਬੜੇ ਆ ਤੁਹਾਡੀ ਇੱਕ ਵੀਡੀਓ ਹੈ ਪ੍ਰਿੰਸੀਪਲ ਵਾਈਸ ਪ੍ਰਿੰਸੀਪਲ ਹੈਡਮਾਸਟਰਾਂ ਦੇ ਸੁਣਨ ਵਾਲੀ ਗੱਲ ਹੈ ਇਹ 70 80 100 100 ਦੇ ਬੈਚਸ ਨੂੰ ਸਵਿਟਜ਼ਰਲੈਂਡ ਸਵਿਟਜ਼ਰਲੈਂਡ ਨਾਲ ਸਿੰਗਾਪੁਰ ਪਲੱਸ ਆਕਸਫੋਰਡ ਹੈਵਰਡ ਹਾਰਵਰਡ ਹੁੰਦਾ ਜੀ ਛਾਰ ਨਹੀਂ ਮੰਨਉਂਗਾ ਇਹ ਮਸਲਾ ਬੁਲੰਗੇ ਕੱਲ ਫਿਰ ਜਿੱਤਣਾ ਹੈ ਸੁਰਤ ਜਿਹਾ ਪਹਿਲੇ ਹੋ ਗਿਆ ਇਹ ਜਿਹੜੀ ਹੇਵਰਡ ਹੈ ਨਾ ਜੀ ਇਹ ਉਹ ਆ ਜਿਹੜੀ ਤੁਸੀਂ ਪੀ ਲੈਨੇ ਤੋਂ ਫਿਰ ਡਿੱਗ ਡੁੱਗ ਜਾਂਦੇ ਹੋ ਇਹਨੂੰ ਹਾਰਵਰਡ ਯੂਨੀਵਰਸਿਟੀ ਆ ਜੀ ਹੇਵਰਡ ਨਹੀਂ ਆ ਫੋਰ ਦਾ ਰਿਕਾਰਡ ਮੈਂ ਤੁਹਾਨੂੰ ਕਰੈਕਟ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਸਾਡੇ ਸੀਐਮਓ ਜਾਂ ਜਾ ਕੇ ਇਹ ਜੀ ਗੱਲ ਕਰਦੇ ਹੋ ਤੇ ਹਾਸੇ ਦਾ ਹਾਸੇ ਮਜ਼ਾਕ ਦਾ ਤੁਸੀਂ ਪਾਤਰ ਬਣਦੇ ਹੋ ਸੋ ਕਾਈਂਡਲੀ ਆ ਹੱਥ ਜੋੜੇ ਝੂਠ ਬੋਲਣਾ ਬੰਦ ਕਰੋ ਸਟਾਪ ਮਿਸਲੀਡਿੰਗ ਦ ਪੀਪਲ ਆਫ ਪੰਜਾਬ ਸਚਾਈ ਸਾਹਮਣੇ ਰੱਖੋ ਔਰ ਉਹ ਸਚਾਈ ਇਹ ਹੈ ਕਿ ਮੰਡੀ ਗੋਵਿੰਦਗੜ੍ਹ ਚ ਮਾਡਰਨ ਆਟੋਮੋਟਿਵਸ ਦੇ ਪਲਾਂਟ ਨੂੰ ਚਲਦਿਆਂ ਨੂੰ 15 ਸਾਲ ਤੋਂ ਵੱਧ ਹੋ ਗਏ ਆ ਆ ਉਹਦੀ ਸਾਈਟ ਹੈ ਇਸ ਨੂੰ ਜੇ ਤੁਸੀਂ ਗੂਗਲ ਕਰੋਗੇ ਔਰ ਆ ਫੋਟੋਸ ਤੇ ਆ ਮੈਂ ਦਿਖਾ ਰਿਹਾ ਇਹਨੂੰ ਧਿਆਨ ਨਾਲ ਦਿਖਾ ਦਿਓ ਤੇ ਜੇ ਇਹਨੂੰ ਫੋਟੋਸ ਤੇ ਕਲਿੱਕ ਕਰੋਗੇ ਜਦ ਫੋਟੋਸ ਤੇ ਕਲਿੱਕ ਕਰੋਗੇ ਤੇ ਸਾਹਮਣੇ ਫੈਕਟਰੀ ਦੀਆਂ ਫੋਟੋ ਆਮਾ ਫੈਕਟਰੀ ਚ ਚੱਲਦੀਆਂ ਮੈਨੂਫੈਕਚਰਿੰਗ ਦੀਆਂ ਫੋਟੋਜ਼ ਬੜੀ ਕਲੀਅਰਲੀ ਆਊਗੀ ਇਸ ਲਈ ਜਰੂਰ ਦੱਸਣ ਦੀ ਕਿਰਪਾਲਤਾ ਕਰਿਓ ਮਾਨ ਸਾਹਿਬ ਕਿ 1300 EMPLOYEES ਆਲਰੇਡੀ EMPLOYEES ਕਰਦੇ ਆ ਥੋਡੇ ਇਸ ਡਰਾਮੇ ਨਾਲ ਕਿੰਨੇ ਵਾਝਾ ਨੇ ਸੋ ਸਟਾਪ ਮਿਸਲੀਡਿੰਗ ਦਾ ਪੀਪਲ ਆਫ ਪੰਜਾਬ ਝੂਠ ਬੋਲਣਾ ਬੰਦ ਕਰੋ ਐਂਡ ਕਮ ਡਾਊਨ ਟੂ ਸੀਰੀਅਸ ਗਵਰਨੈਂਸ ਲਾਅ ਐਂਡ ਆਰਡਰ ਦਾ ਜੋ ਹਾਲਾਤ ਬਣੇ ਆ ਥੋਡੇ ਸਾਹਮਣੇ ਆ ਜੇ ਇਹ ਕੋਈ ਅੱਜ ਇਨਵੈਸਟਮੈਂਟ ਪੰਜਾਬ ਚ ਆਈ ਹੈ ਥੋੜਾ ਇਹਦੇ ਚ ਯੋਗਦਾਨ ਆ ਭਗਵੰਤ ਮਾਨ ਸਾਹਿਬ ਜ਼ੀਰੋ ਮੈਂ ਗੋਇਲ ਸਾਹਿਬ ਨੂੰ ਤਾਂ ਵਧਾਈ ਦੇ ਸਕਦਾ ਉਹਨਾਂ ਦੀ ਟੀਮ ਨੂੰ ਜਿਨ੍ਹਾਂ ਦੀ ਹਿੰਮਤ ਸਦਕਾ ਇਹ ਆਇਆ ਮਗਰ ਫਜ਼ੂਲ ਦੀ ਫੋਕੇਬਾਜ਼ੀ ਫਜ਼ੂਲ ਦੇ ਆਪ ਦਾ ਠੱਪਾ ਲਵਾ ਦੇਣਾ ਕਿ ਮਾਨ ਸਾਹਿਬ ਦੀ ਬਦੌਲਤ ਆਈ ਹੈ BMW ਨਹੀਂ ਆ ਰਿਹਾ ਗੈਟਓਵਰ BMW ਗੈਟਓਵਰ ਗੋਲਡੀ ਬਰਾਡ ਇਸ ਲਈ ਇਹ ਤਾਂ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਉਹ ਲਾਰੈਂਸ ਗੋਲਡੀਬਰਾਡ ਨੂੰ ਫੜ ਲਿਆ BMW ਦਾ ਪਲਾਂਟ ਆ ਗਿਆ ਬੜੀ ਨਮੋਸ਼ੀ ਦੀ ਗੱਲ ਹੈ ਕਿ ਕਿਸੇ ਚੀਫ ਮਿਨਿਸਟਰ ਨੂੰ BMW ਵਰਗੀ ਵੱਡੀ ਕੰਪਨੀਆ ਇਸ ਨੂੰ ਕੰਟਰੋਡਿਕਟ ਕਰਨ ਇਸ ਲਈ ਅਸੀਂ ਪਾਰਟਸ ਦੇ ONM ਦੇ ਸਪਲਾਈਅਰਸ ਹੋ ਸਕਦੇ ਹਾਂ ਔਰ ਬੜੇ ਚਿਰ ਤੋਂ ਸਪਲਾਈ ਕਰ ਰਹੇ ਇਹਦੇ 'ਚ ਥੋੜਾ ਯੋਗਦਾਨ ਕੋਈ ਨਹੀਂ ਹੈ ਤੋ ਸਟਾਪ ਲਾਈਂਗ ਅਨਫੋਕਸ ਔਨ ਗਵਰਨੈਂਸ ਅੱਜ ਪੰਜਾਬ ਕਰਜਾਈ ਹੈ ਲੋਨ ਆਰਡਰ ਦੇ ਬੁਰੇ ਹਾਲ ਹੈ ਉਹ ਅਸਲੀਅਤ ਹੈ اور ਉਸ ਅਸਲੀਅਤ ਨੂੰ ਨਜਿੱਠੋ ਸਟਾਪ ਮਿਸਲੀਡਿੰਗ ਦਾ ਪੀਪਲ ਆਫ ਪੰਜਾਬ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ